ਪਹਿਲੀ ਗੱਲ, ਸੰਗਤ ਵਿੱਚ ਕਥਾ ਸੇ ਪਹਿਲੀ ਗੱਲ ਲਿਖੀ। ਦੂਜੀ ਗੱਲ, ਕਥਾ ਇਸ ਦਾ ਮਤਲਬ ਹੈ ਗੁਰਮਤਿ ਨੂੰ ਦ੍ਰਿੜ ਕਰਾਉਣਾ। ਕਥਾ ਗੁਰੂ ਗ੍ਰੰਥ ਸਾਹਿਬ ਜੀ, ਦਸ਼ਮੇਸ਼ ਦੇ ਬੋਲ, ਭਾਈ ਗੁਰਦਾਸ ਸਾਹਿਬ, ਭਾਈ ਨੰਦ ਲਾਲ ਦੀਆਂ ਰਚਨਾਵਾਂ ਦੀ ਤੇ ਪ੍ਰਮਾਣਿਕ ਇਤਿਹਾਸਕ ਗ੍ਰੰਥਾਂ ਦੀ ਹੋ ਸਕਦੀ ਹੈ, ਸਿੱਖ ਗ੍ਰੰਥਾਂ ਦੀ ਪ੍ਰਮਾਣਿਕ। ਅਗਲੀ ਗੱਲ ਉਹਨਾਂ ਲਿਖੀ ਹੈ ਕਿ ਇਤਿਹਾਸਕ ਗ੍ਰੰਥਾਂ ਦੀ ਕਥਾ ਕਰਨ ਲੱਗਿਆਂ ਕਥਾ ਵਾਲਾ ਗੁਰਮਤਿ ਅਨੁਕੂਲ ਹੀ ਕਥਾ ਕਰੇ। ਕਥਾ ਦਾ ਮਤਲਬ ਗੁਰਮਤਿ ਦ੍ਰਿੜ ਕਰਾਉਣਾ। ਅਗਲੀ ਗੱਲ ਕਹਿੰਦੇ ਅਨਮਤ ਦੇ ਤੇ ਕਿਸੇ ਚੰਗੇ ਮਹਾਤਮਾ ਦੇ, ਜਿਹੜਾ ਸਾਡੇ ਧਰਮ ਨਾਲ ਸੰਬੰਧਿਤ ਵੀ ਨਹੀਂ, ਉਹਦੇ ਕਿਤਾਬਾਂ ਦੇ ਪ੍ਰਮਾਣ ਲਏ ਜਾ ਸਕਦੇ ਆ, ਪਰ ਅਸਲ ਵਿੱਚ ਕਥਾ ਜਿਹੜੀ ਹੈ ਉਹ ਗੁਰੂ ਕੇ ਸ਼ਬਦ ਦੀ ਹੀ ਹੋਣੀ ਚਾਹੀਦੀ। ਦੇਖੋ 2-4 ਸਤਰਾਂ 'ਚ ਕਿੱਡੇ ਕਮਾਲ ਦੇ ਬੋਲ ਲਿਖ ਦਿੱਤੇ। ਇਸ ਕਰਕੇ ਮੈਂ ਅਰਜ਼ ਕੀਤੀ ਜੀ, ਨੀਕੀ ਜੀ ਕੀ, ਇਸ ਜਿੰਦ ਦੀ, ਇਸ ਜੀਵ ਦੇ ਭਲੇ ਵਾਸਤੇ ਨੀਕੀ ਜੀ ਕੀ ਹਰ ਕਥਾ ਊਤਮ। ਊਤਮ ਦਾ ਅਰਥ ਹੈ ਚੰਗੀ, ਉੱਚੀ। ਕਹਿੰਦੇ ਨੇ ਭਾਈ ਜੀਵ ਦਾ ਕਲਿਆਣ ਕਰਨ ਲਈ, ਬੰਦੇ ਦੇ ਕਲਿਆਣ ਕਰਨ ਵਾਸਤੇ ਸਭ ਤੋਂ ਉੱਤਮ ਕਥਾ ਜਿਹੜੀ ਉਹ ਹਰੀ ਕੀ ਕਥਾ ਹੈ। ਗੁਰਮੁਖੋ ਆਪ ਥੋੜਾ ਜਿਹਾ ਧਿਆਨ ਦਿਆ ਜੇ, ਮੇਰੀ ਬੇਨਤੀ ਹੈ, ਕਿਉਂਕਿ ਜਿਹੜਾ ਸ਼ਬਦ ਅਰਥ ਹੈ, ਮੈਂ ਰਾਤ ਵੀ ਕਿਹਾ, ਸਾਖੀ ਚੱਲਦੀ ਹੋਵੇ 10 ਮਿੰਟ ਚੱਲੀ ਜਾਂਦੀ ਹੈ, ਬੰਦਾ ਬਾਹਰੋਂ ਘੁੰਮ ਘੁੰਮ ਕੇ ਫਿਰ ਸਾਖੀ 'ਚ ਆ ਜਾਂਦਾ ਹੈ। ਸ਼ਬਦ ਦੇ ਅਰਥ ਇੱਕ ਵਾਰੀ ਸੁਰਤ ਨਿਕਲ ਗਈ ਤੇ ਦੁਬਾਰਾ ਸਮਝ ਨਹੀਂ ਪੈਂਦੀ। ਤਾਂ ਮੈਂ ਵਾਰ-ਵਾਰ ਰਿਪੀਟ ਕਰ ਰਿਹਾ, ਇਹ ਨਹੀਂ ਕਿ ਤੁਹਾਨੂੰ ਸਮਝ ਨਹੀਂ ਪੈ ਰਹੀ ਤੇ ਮੈਂ ਬਹੁਤ ਸਿਆਣਾ। ਮੇਰੀ ਇੱਛਾ ਹੈ ਕਿ ਲਾਏ ਚਿੱਤ ਕਰ ਚਾਕਰੀ, ਮੈਂ ਚਿੱਤ ਲਾ ਕੇ ਇਹ ਨੌਕਰੀ ਕਰ ਸਕਾਂ। ਨੀਕੀ ਜੀ ਕੀ ਹਰ ਕਥਾ ਊਤਮ, ਇਹਦਾ ਅਰਥ ਹੋ ਗਿਆ ਕਿ ਇਸ ਸਾਡਾ ਮੇਰਾ ਤੁਹਾਡਾ ਜਿਹੜਾ ਅੰਦਰ ਜਿੰਦ ਹੈ, ਇਹਦੇ ਕਲਿਆਣ ਲਈ, ਇਹਦੇ ਭਲੇ ਦੇ ਲਈ ਸਭ ਤੋਂ ਉੱਤਮ ਜਿਹੜੀ ਕਥਾ ਹੈ ਨਾ, ਉਹ ਹਰੀ।